ਬਹੁਤ ਔਖੀ। ਜਦੋਂ ਵੀ ਅਸੀਂ ਬੰਨ ਬੰਨੇ ਗਏ ਨਾ ਤੁਸੀਂ ਤੇ ਅਸੀਂ ਵੀ ਨਾਲ ਹੀ ਲੱਗੇ ਦੇ ਸੀ। ਸਾਰੇ ਮੁੰਡੇ ਕਹਿੰਦੇ ਵੀ ਤੁਸੀਂ ਤੁਹਾਡੇ ਘਰ ਦੇ ਸਾਹਮਣੇ ਆ, ਵੀ ਨਾਲ ਲੱਗੋ ਤੁਸੀਂ ਵੀ ਚਾਚੀ। ਅਸੀਂ ਸਾਰੇ ਲੱਗੇ ਦੇ ਸੀ ਘਰ ਦੇ, ਮੇਰੇ ਮੁੰਡੇ ਵੀ ਸਾਰੇ ਲੱਗੇ। ਤੇ ਮਗਰੋਂ ਸਾਣੀ ਚ ਅਸੀਂ ਕਿਹਾ ਸਮਾਨ ਸਮੂਨ ਵੀ ਕੱਢਣਾ, ਕੋਈ ਨਹੀਂ ਵੀ ਸਮਾਨ ਕੱਢਿਆ।
ਕਿਹੜਾ ਪਿੰਡ ਹੈ?
ਪਿੰਡ ਟਾਂਡਾ, ਨਵਾਂ ਟਾਂਡਾ।
ਤੇ ਬੱਚੇ ਕਿੱਥੇ ਐ ਇਸ ਵੇਲੇ ਤੁਹਾਡੇ?
ਨਾਨਕੇ।
ਕਿੰਨੇ ਬੱਚੇ ਹੈ?
ਦੋ।
ਕੀ ਕਰਦੇ ਆ?
ਇੱਕ ਤੇ ਕੰਮ ਸਿੱਖੇ ਦਾ ਨਾਈਆਂ ਦਾ ਤੇ ਦੂਜਾ ਤੇ ਇਦਾਂ ਹੀ ਆ ਜੀ।
ਹੁਣ ਕਿੱਦਾਂ ਗੁਜ਼ਾਰਾ ਹੋ ਰਿਹਾ, ਰਾਸ਼ਨ ਪਾਣੀ ਵਗੈਰਾ ਦਾ ਤੇ ਬਾਕੀ ਤੇ ਮਕਾਨ ਬਣਾਉਣ ਦਾ?
ਹਾਂ, ਰਾਸ਼ਨ ਪਾਣੀ ਮਿਲੇਗਾ ਦਾ ਸਭ ਕੁਛ। ਮਕਾਨ ਬਣਾਉਣ ਦਾ ਉਮੀਦ ਤੇ ਹੈ ਵੀ ਬਣਾ ਦੇਣਗੇ।
ਸਰਕਾਰ ਵੱਲੋਂ ਆਇਆ?
ਇੱਥੇ ਨਹੀਂ ਬਣਾਉਣਾ।
ਸਰਕਾਰ ਵੱਲੋਂ ਆਇਆ ਜਾਂ
ਨਹੀਂ, ਉੱਦਾਂ ਹੀ ਜਿਹੜੇ ਖਾਲਸੇ ਵਾਲੇ ਆਏ ਕਿਤੇ ਮੁੰਡੇ।
ਇੱਥੇ ਹੀ ਇਹੀ ਜਗ੍ਹਾ ਤੇ ਬਣਾਓਗੇ?
ਨਹੀਂ ਨਹੀਂ, ਹੋਰ ਜਗ੍ਹਾ ਤੇ ਬਣਾਉਣੀ।
ਹੋਰ ਹੈ ਜਗ੍ਹਾ ਕੋਈ?
ਹਾਂਜੀ, ਹੈ।
ਆ ਭਰਾ ਦੀ ਜਗ੍ਹਾ ਆ ਤੇ ਉਹ ਫਿਰ ਕਹਿੰਦੇ
ਉੱਥੇ ਬਣਾ ਲਓ।
ਇੱਥੇ ਕਿਉਂ ਨਹੀਂ ਬਣਾਉਣਾ ਮਕਾਨ?
ਇੱਥੇ ਡਰ ਲੱਗਦਾ ਹੈ ਪਾਣੀ ਤੋਂ ਵੀ ਮੁੜ ਕੇ ਨਾ ਏਦਾਂ ਦਾ ਕੰਮ ਹੋਇਆ ਸਾਡੇ ਨਾਲ।
ਡਰ ਲੱਗਦਾ ਹੁਣ। ਤੇ ਘਰਾਂ 'ਚ ਰਸੋਈਆਂ 'ਚ ਬਰਤਨ ਵਗੈਰਾ ਵੀ ਹੁੰਦੇ, ਇੱਥੇ ਇਹੀ ਦੋ ਪਲੇਟਾਂ ਨਜ਼ਰ ਆ ਰਹੀਆਂ, ਉਹ ਵੀ ਗਏ ਸਾਰੇ?
ਬਾਕੀ ਸਾਰੇ ਹੀ ਡਿਨਰ ਸੈੱਟ ਜੋੜੇ ਦੇ ਹੀ
ਬਿਲਕੁਲ ਖਤਮ।
ਹਾਂ।
ਦੇ ਦੇ, ਸਟੀਲ ਦਾ ਹੀ, ਕੱਚ ਦਾ ਹੀ, ਸਾਰਾ ਸਮਾਨ ਹੀ ਵਿੱਚ ਹੀ, ਕੋਈ ਨਹੀਂ ਬਚਿਆ।
ਇਹ ਜੀ ਹੜ੍ਹ ਆਇਆ ਜੀ 26 ਤਰੀਕ, 26 ਤਰੀਕ ਹੜ੍ਹ ਆਇਆ। ਰਾਤ ਵੀ ਅਸੀਂ ਲੱਗੇ ਰਹੇ ਬੰਨ ਬੰਨਣ, ਰਾਤ ਦਿਨ ਵੀ ਪੂਰਾ ਲਾਤਾ, ਫਿਰ ਸ਼ਾਮਾਂ ਦੇ ਸਮੇਂ ਦੇ ਵਿੱਚ ਪਾਣੀ ਟੁੱਟ ਗਿਆ ਜੀ ਹੜ੍ਹ, ਤੇ ਬਸ ਸਮਾਨ ਤੁਹਾਡੇ ਕੋਲ ਨਿਕਲਿਆ ਨਹੀਂ ਗਿਆ, ਬਸ ਆਪਣੀ ਜਾਨਾਂ ਬਚਾ ਕੇ ਤੇ ਨੱਠੇ ਪੈ ਗਏ ਅਸੀਂ। ਤੇ ਫਿਰ ਗੁਰਦੁਆਰਾ ਸਾਹਿਬ ਉੱਥੇ ਰਹੇ ਅਸੀਂ। ਹਾਂ।
ਕਿੰਨੇ ਦਿਨ ਉੱਥੇ ਰਹੇ?
ਉੱਥੇ ਅਸੀਂ ਘੱਟੋ ਘੱਟ ਕੋਈ 4-5 ਦਿਨ ਉੱਥੇ ਰਹੇ ਅਸੀਂ। ਹਾਂ।
ਮਕਾਨ ਕੀ ਕੀ ਸਮਾਨ ਸੀ ਵਿੱਚ?
ਮਕਾਨ ਦੋ ਕਮਰੇ ਸੀ ਤੇ ਬੈੱਡ, ਬਾਕਸ ਬੈੱਡ ਦੋ, ਮੰਜੇ ਸੀ ਲੋਹੇ ਵਾਲੇ, ਫਿਰ ਮਤਲਬ ਕੂਲਰ, ਗਾਡਰ ਬਾਰੀ, ਇਨਵਰਟਰ ਸੀ, ਫਰਿੱਜ ਸੀ ਤੇ ਕਾਫੀ ਸਮਾਨ ਜਿਹੜਾ ਵੀ ਸਾਡੇ ਕੋਲ ਨਹੀਂ ਨਿਕਲਿਆ ਗਿਆ। ਮੁਸ਼ਕਲ ਬਣਾਇਆ ਜੀ, ਕਮੇਟੀਆਂ ਇਕੱਠੀਆਂ ਕਰ ਕਰਕੇ ਤੇ ਪੈਸੇ ਜੋੜ ਜੋੜ ਕੇ, ਲੋਨ ਚੁੱਕ ਚੁੱਕ ਤੇ ਫੇਰ ਤਾਂ ਬਣਾਇਆ ਸਮਾਨ ਸਾਰਾ ਜੀ।
ਹੁਣ ਸਮਾਜ ਸੇਵੀ ਆ?
ਆਏ ਕਰਦੇ ਆ, ਦਾਅਵੇ ਕਰੇ ਕਰਦੇ ਆ, ਦੇਖੋ ਵੀ ਕਹਿੰਦੇ ਅਸੀਂ ਕਰਕੇ ਦੇਵਾਂਗੇ। ਦੇਖੋ ਜਿੰਨ ਚਿਰ ਯਕੀਨ, ਓਨਾ ਚਿਰ ਯਕੀਨ ਆਣਾ ਹੀ ਨਹੀਂ, ਬਣੇਗਾ ਫੇਰ ਸਾਨੂੰ ਯਕੀਨ ਹੋਣਾ ਵੀ ਇਹ ਹੈਗਾ। ਹੁਣ ਅੱਧਾ ਹੀ ਕਿਤੇ ਗੁਆਂਢੀਆਂ ਲੱਗੇ ਭਰਾ ਦਾ ਘਰ ਹੀ ਤੇ ਫਿਰ ਇਸ ਟਾਈਮ ਤੇ ਅਸੀਂ ਉੱਥੇ ਰਹਿਣ ਕਿਸੇ ਦੇ।